2 ਮਹੀਨੇ ਪਹਿਲਾਂ ਵਿਦੇਸ਼ ਤੋਂ ਆਏ ਮੁੰਡੇ ਦਾ ਜਿਗਰੀ ਦੋਸਤਾਂ ਨੇ ਕੀਤਾ ਬੇਰਹਿਮੀ ਨਾਲ ਕਤਲ ਸਰੀਰ ਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਕੀਤਾ ਕਈ ਵਾਰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਸਦਾ ਛੋਟਾ ਭਰਾ ਜਸਵਿੰਦਰ ਸਿੰਘ ਉਮਰ ਕਰੀਬ 29 ਸਾਲ ਵਾਸੀ ਪਿੰਡ ਪੁੱਤਵੇਵਾਲ ਥਾਣਾ ਲੋਹੀਆ ਜ਼ਿਲ੍ਹਾ ਜਲੰਧਰ ਜੋ ਕਿ 2 ਮਹੀਨੇ ਪਹਿਲਾਂ ਦੁਬਈ ਤੋਂ ਆਇਆ ਸੀ ਅਤੇ ਉਸਦੇ ਦੋਸਤ ਉਸ ਨੂੰ ਘਰੋਂ ਆ ਕੇ ਲੈ ਜਾਂਦੇ ਹਨ ਅਤੇ ਜਿਸ ਤੋਂ ਬਾਅਦ ਉਸ ਦਾ ਇੱਕ ਦੋਸਤ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਦਿੰਦਾ ਹੈ ਕਿ ਤੁਹਾਡਾ ਮੁੰਡਾ ਵੱਢ ਦਿੱਤਾ ਗਿਆ ਹੈ ਤੇ ਉਸ ਦਾ ਇਲਾਜ ਕਰਵਾ ਲਓ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਮੌਕੇ ਤੇ ਪਹੁੰਚਦੇ ਹਾਂ ਤਾਂ ਜਸਵਿੰਦਰ ਸਿੰਘ ਗੰਭੀਰ ਹਾਲਤ ਵਿੱਚ ਖੂਨ ਨਾਲ ਲਥਪਥ ਪਿੰਡ ਜੱੱਪੇਵਾਲ ਰਾਮੇ ਮਾਰਗ ਤੇ ਖੇਤਾਂ ਵਿੱਚ ਪਿਆ ਮਿਲਿਆ। ਅਤੇ ਉਸ ਦੇ ਸਰੀਰ ਤੇ ਤੇਜ਼ ਤਲ ਹਥਿਆਰਾਂ ਦੇ ਨਾਲ ਕਈ ਵਾਰ ਕਿੱਟੇ ਹੋਏ ਸਨ। ਉਹਨਾਂ ਨੇ ਕਿਹਾ ਕਿ ਅਸੀਂ ਉਸ ਨੂੰ ਤੰਤ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਇਲਾਜ ਲੈ ਲਈ ਅੰਦਰ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਨੇ aarop ਲਗਾਉਂਦੇ ਹੋਏ ਕਿਹਾ ਕਿ ਜਸਵਿੰਦਰ ਸਿੰਘ ਦਾ ਉਸਦੇ ਦੋਸਤਾਂ ਨੇ ਬਹਿਰਿਆਮੀ ਦੇ ਨਾਲ ਕਤਲ ਕੀਤਾ ਹੈ। ਮੌਕੇ ਤੇ ਥਾਣਾ ਮੁਖੀ ਇੰਸਪੈਕਟਰ ਹਰਗੁਰਦੇਵ ਸਿੰਘ ਸੁਲਤਾਨਪੁਰ ਲੋਧੀ ਉਸ ਪਾਰਟੀ ਨਾਲ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਰਵਿੰਦਰ ਸਿੰਘ ਜਸਵਿੰਦਰ ਸਿੰਘ ਮੇਰਾ ਛੋਟਾ ਬ੍ਰਦਰ ਹੈ। ਮੈਂ ਆਪਣੇ ਭੂਆ ਦੇ ਕੋਲ ਗਿਆ ਆਇਆ ਸੀਗਾ। ਇਹਨੂੰ ਫੂਨਾ ਮੇਰੇ ਬੈਲੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦਾ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਅੱਛਾ ਦਾ ਫੋਨ ਆਇਆ ਵੀ ਉਹ ਕੰਦਾ ਉਹਨੂੰ ਲੈ ਜਾ ਚੱਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਹੀ ਵੀ ਲੱਭਦੇ ਰਹੇ ਮੈਂ ਵੀ ਪੂਆ ਕੋਲ ਆਇਆ ਆਨਕੇ ਜੱਬੂ ਵਾਲਾ ਰਾਮਾ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੱਢਿਆ ਪਿਆ ਇਹਨਾਂ ਨੇ ਸਾਹ ਚੱਲਦੇ ਸੀਗੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਾਣੇ ਸੀ ਬੰਦਿਆਂ ਦੇ ਨਾਮ ਦੱਸੇ ਉਹਨੇ ਇੱਥੇ ਆਣ ਕੇ ਘੰਟਾ ਹੀ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਕੋਈ ਕਿਤਾ ਕੋਈ ਰੰਜੀ ਸੀ ਨਹੀਂ ਨਹੀਂ ਹਜੇ ਤਾਂ ਪਾ ਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜੀ ਸੀ ਕੋਈ ਨਹੀਂ ਇਹਨਾਂ ਦੀ ਕੱਟੇ ਦੇ ਘੁੰਮਦੇ ਆਈ ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚਾੜਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰसों ਵੀ ਕਹਿੰਦਾ ਮੇਰੇ ਭਰਾਵਾਂ ਨੇ ਕਿ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹਦੀ ਤੂੰ ਲੈ ਕੇ ਜਾ ਜੋ ਕਰਨ ਵਾਲੇ ਸਾਡੇ ਨਾਲ ਛੱਡਿਆ ਨਾਲੇ ਤੂੰ 5 ਸਾਲ ਦਿਨ ਛੱਡਿਆ ਕਿਹੜੀ ਕੰਟਰੀ ਕੋਲ ਹੈ ਇਹ ਮੁੰਡਾ ਦੁਬਈ ਤੋਂ ਦੁਬਈ ਤੋਂ ਵਾਲਾ ਕਿੰਨਾ ਟਾਈਮ ਹੈ ਪਾਲਵਰ 12 ਮਹੀਨੇ ਤੋਂ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਹੈ ਨਪੁਰੇ ਮਿਲਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਖੁਤਵੀਵਾਲ ਤੋਂ ਉਮਰ ਕਿੰਨੇ ਕੋ ਉਮਰ 30 ਸਾਲ ਹੈ ਮੰਗਸੇ ਤਨ ਪਰ ਕਹਿੰਦਾ ਮੰਗ ਸੀ ਤਾਂ ਇਨਸਾਫ ਹੀ ਜੋਨੇ ਇਦਾਂ ਦੇ ਬੰਦਿਆਂ ਨੂੰ ਜੀ ਕਰਕ ਤੋਂ ਕਰਕ ਸਜਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁੱਡੀਆ ਵਾ ਉਹਦੇ ਲਾਮ ਨੇ ਦਰਸ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਮੋਣੋ ਵਿਚਾਰੀ ਬਾਪ ਕੋ ਥੁਲਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਲ ਸਿੰਘ ਆ ਕੀ ਲੱਗਦਾ ਤੁਹਾਡੀ ਜੀ ਦਿੱਖ ਵਿੱਚ ਕੀ ਜੈ ਲੱਗਦਾ ਸਾਡਾ ਐ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਸਵਾ 10 ਵਜੇ ਕਿ ਮੰਗੇ ਦੇ ਬੰਦੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਜੀ ਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਿਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਤੇ ਉਹਨਾਂ ਦੀ ਦਿੱਤ ਹੋ ਗਈ ਤੇ ਇਹ ਹੁੰਦਾ ਜੱਬੂਵਾਲ ਦੇ ਸਕੂਲ ਸਮਾਣੇ ਕੋਲੋਂ ਬਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਗਾਟ ਕਤੂਤਰ ਹਾਂਜੀ ਵੱਡੇ ਵਜੇ ਗਾਟ ਕਤੂ ਉਹ ਮੁੰਡੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗਦੇ ਪੁੱਛਾਂਗੇ ਮੰਗਦੇ ਇਨਸਾਫ ਦੀ ਕਰਦੇ ਆ ਕੋਈ ਨੀ ਬੰਜੀਸ਼ ਨੌਜਵਾਨ ਦੀ ਕਿਸੇ ਨੂੰ ਕੁੱਟ ਲਿਆ ਨਹੀਂ ਬੰਜੀਸ਼ ਇੱਕ ਇਕੱਠੇ ਘੁੰਮਦੇ ਸੀਗੇ ਇਹ ਦੋਸਤ ਹਾਂ ਦੋਸਤ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਹੁੰਦਾ ਉਦਾਂ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਮੁੱਦਾ ਇੱਕ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿਵਉਦਾਸ ਤਾਂ ਲੈ ਕੇ ਆਏ ਸੀ ਜਿਹੜੇ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਸੀਂ ਪਤਾ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬੰਦੀ ਕਾਰਵਾਈ ਕੀਤੀ ਜਾਏਗੀ